ਨੂੰ ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਤੇ ਦੋਸਤੋ, I hope ਤੁਸੀਂ ਸਾਰੇ ਠੀਕ ਠਾਕ ਹੋਗੇ। ਤੇ ਅੱਜ ਕੱਲ੍ਹ ਸਾਡੀ ਮਸ਼ੀਨ ਰੈਡੀ ਹੋ ਕੇ ਜਾਂਦੀ ਆ ਹਰਿਆਣੇ ਕਣਕ ਵੱਢਣ ਲਈ। ਤੇ ਸਾਡੇ ਇੱਥੇ ਸਾਡੇ ਫੋਰਮੈਨ ਵੀ ਆਏ ਹੋਏ ਆ। ਆਓ, ਮੈਂ ਤੁਹਾਨੂੰ ਸਾਰਿਆਂ ਨੂੰ ਮਿਲਵਾਉਣਾ ਹੈ।
ਕੱਪੜਾ ਜਿਹਾ ਦੇਈਂ ਯਾਰ, ਕੱਪੜਾ ਜਿਹਾ।
ਕਿਹੜਾ? ਤੂੰ ਕੀ ਹੁੰਦਾ ਹੈ? ਕੀ ਹੁੰਦਾ ਹੈ?
ਇਹ ਤਿਆਰੀ ਹੋਣ ਡਈ ਆ ਆਪਣੀ ਹਰਿਆਣੇ ਦੀ।
ਨਹੀਂ, ਉਹ ਤਾਂ ਪਤਾ ਹੈ।
ਹਾਂਜੀ।
ਹੁਣ ਮਸ਼ੀਨਾਂ ਤੇ ਕੀ ਕਰਦੇ ਹੋ?
ਹੁਣ ਮਸ਼ੀਨਾਂ ਤੇ ਸਮਾਨ ਟਿਕਾਉਣ ਡਏ ਆਪਾਂ। ਵੀ ਮੰਨ ਲਾ ਸਮਾਨ ਵੇਖਣ ਡਏ ਜਿਹੜਾ ਆਪਾਂ ਲੈ ਕੇ ਜਾਣਾ ਵਾ।
ਨਾਲ ਉੱਥੇ।
ਮਾੜੀ ਮੋਟੀ ਸਾਫ਼ ਸਫਾਈ ਇਹਨੂੰ ਮਾਰਨ ਡਏ ਆ, ਜਿੱਦਾਂ ਕੱਪੜਾ ਕੁਪੜਾ ਮਾਰ ਕੇ ਸਾਫ਼ ਸੁਫ ਕਰਕੇ ਫਿਰ ਤੁਰਾਂਗੇ ਆਪਾਂ।
ਹਾਂ। ਤੇ ਦੋਸਤੋ, ਤੁਸੀਂ ਸੁਣ ਲਿਆ ਹੋਗਾ ਕੀ ਕਹਿੰਦੇ ਉਹ। ਤੇ ਨਾਲੇ ਦੋਸਤੋ, ਤੁਸੀਂ ਇੱਧਰ ਦੇਖ ਸਕਦੇ, ਇੱਥੇ ਦੇਖ ਸਕਦੇ, ਅਸੀਂ ਰੋਟਾਵੇਟਰ ਨਾਲ ਸਾਰਾ ਥਾਂ ਵਾਹ ਤੇ ਆਏ। ਨਾਲੇ ਤੁਸੀਂ ਇੱਥੇ ਦੇਖ ਸਕਦੇ, ਇੱਥੇ ਵੀ ਅਸੀਂ ਥੋੜ੍ਹੀਆਂ ਸਬਜ਼ੀਆਂ ਸੁਬਜ਼ੀਆਂ ਲਾਈਆਂ।